ਇਹ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਪਾਰਟੀ ਸੁਪਰੀਮੋ ਦਾ, ਅਰਵਿੰਦ ਕੇਜਰੀਵਾਲ ਜੀ, ਸਾਡੇ ਭਗਵੰਤ ਮਾਨ ਜੀ ਤੇ ਸਾਡੇ ਹਲਕੇ ਦੇ ਜਿਹੜੇ ਮੰਤਰੀ ਸਾਹਿਬ ਨੇ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਸੀ ਔਰ ਮੇਰੇ ਤੇ ਵਿਸ਼ਵਾਸ ਕੀਤਾ ਸੀ। ਦੂਜਾ ਧੰਨਵਾਦ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੇ ਸਰੋਤਿਆਂ ਦਾ ਜਿਹੜੇ ਸੁਣ ਰਹੇ ਨੇ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਜਿਨ੍ਹਾਂ ਨੇ ਮੈਨੂੰ ਵੋਟ ਪਾਈ, ਜਿਨ੍ਹਾਂ ਨੇ ਮੇਰੇ ਲਈ ਕੰਮ ਕੀਤਾ ਦਿਨ ਰਾਤ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਹੜੀ ਸਾਡੀ ਟੀਮ ਦਿਨ ਰਾਤ ਇੱਕ ਕਰਕੇ ਲੱਗੀ ਹੋਈ ਸੀ, ਮੈਂ ਉਹਨਾਂ ਦਾ ਕਰਜ਼ ਕਦੇ ਵੀ ਨਹੀਂ ਅਦਾ ਕਰ ਸਕਾਂਗਾ।
ਤੇ ਸਰ, ਜਿੱਤ ਵੀ ਵੱਡੀ ਮਿਲੀ ਹੈ, ਜ਼ਿੰਮੇਵਾਰੀ ਵੀ ਵੱਡੀ ਹੋਗੀ, ਪ੍ਰਾਥਮਿਕਤਾ ਕਿਆ ਕਰੂਗੀ ਹੁਣ ਤੁਹਾਡੀ ਅੱਗੇ ਵਾਸਤੇ?
ਦੇਖੋ, ਇਹਦੇ ਵਾਸਤੇ ਆਪਾਂ ਬੈਠ ਕੇ ਪਲਾਨ ਕਰਾਂਗੇ ਉਸ ਔਰ ਪਲਾਨ ਦੇ ਤਹਿਤ ਹੀ ਕੰਮ ਕਰਾਂਗੇ। ਅਸੀਂ ਇੱਥੇ ਕੁਝ ਬੋਲੀ ਜਾਈਏ, ਕਰਾਂਗੇ ਕੁਝ, ਇਹ ਐ ਨਹੀਂ ਚੱਲਣਾ। ਆਪਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਦੀ ਸਲਾਹ ਨਾਲ ਹੀ ਕੰਮ ਕਰਾਂਗੇ। ਧੰਨਵਾਦ ਜੀ। ਦੇਖੋ, ਮੁਕਾਬਲਾ ਤਾਂ ਅ, ਇੱਕ ਤਰਫਾ ਸੀ। ਮੁਕਾਬਲਾ ਅਸੀਂ ਜਿੱਤ ਵੱਲ ਸ਼ੁਰੂਆਤ ਤੋਂ ਹੀ ਵੱਧ ਰਹੇ ਸੀ, ਪਰ ਵਿੱਚ ਹੁੱਲੜਬਾਜ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਕਾਂਗਰਸੀਆਂ ਵੱਲੋਂ। ਤੇ ਹੁਣ ਅਮਨ ਅਮਾਨ ਦੇ ਨਾਲ ਇੱਕ ਇੱਕ ਬੂਥ, ਇੱਕ ਇੱਕ ਵੋਟ ਗਿਣਾਈ ਗਈ ਹੈ, ਉਹਨਾਂ ਦੀ ਤਸੱਲੀ ਕਰਾਈ ਗਈ ਆ। ਔਰ ਇਹਨਾਂ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਇੱਕ ਪਰਸੈਂਟ ਵੀ ਕਿਸੇ ਦੇ ਨਾਲ ਕੋਈ ਵਧੀਕੀ ਜਾਂ ਬੇਈਮਾਨੀ ਨਹੀਂ ਕੀਤੀ ਗਈ। ਇੱਕ ਇੱਕ ਵੋਟ ਬਿਲਕੁਲ ਤਸੱਲੀ ਬਖਸ਼ ਗਿਣਵਾ ਕੇ ਫਿਰ ਰਿਜ਼ਲਟ ਅਨਾਉਂਸ ਕਰ ਰਹੇ ਹਾਂ।
ਤੇ ਸਰ, ਕਿੰਨੇ?
ਦੇਖੋ, ਉਹਨਾਂ ਦੀ ਅਫੀਸ਼ੀਅਲੀ ਜਿਹੜੀ ਹੈਗੀ ਅ, ਉਹਦੀ ਅਨਾਉਂਸਮੈਂਟ ਤਾਂ ਅ, ਅੰਦਰੋਂ ਹੋਊਗੀ, ਪਰ ਅ, ਸਾਡੇ ਕੋਲ ਜਿਹੜਾ ਡਾਟਾ ਹੈ ਉਹ ਅਸੀਂ ਹਾਲੇ ਕੈਲਕੂਲੇਟ ਨਹੀਂ ਕਰਿਆ, ਪਰ ਉੱਦਾਂ ਅਸੀਂ ਕੈਲਕੂਲੇਟ ਕਰ ਲਿਆ ਕਿ ਸਾਡੀ ਜਿਹੜੀ ਜਿੱਤ ਹੈ ਉਹ ਕੋਈ ਪੌਣੇ ਅੱਠ ਸੌ ਦੇ ਕਰੀਬ ਜਿਹੜੀ ਹੈਗੀ ਉਹ ਹੋਈ ਹੈ।
ਤਾਂ ਪਹਿਲਾਂ ਤੁਹਾਨੂੰ ਪਾਰਟੀ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਦੱਸੋ।
ਆਪ ਜੀ ਦੇ ਮਾਧਿਅਮ ਨਾਲ ਸਭ ਤੋਂ ਪਹਿਲਾਂ ਤਾਂ ਉਹਨਾਂ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੱਕ ਵਾਰੀ ਫੇਰ ਤੋਂ ਵਿਸ਼ਵਾਸ ਜਤਾਇਆ ਹੈ। ਪਹਿਲਾਂ ਸ਼੍ਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ ਜਿੱਤ ਦਾ ਵੱਡੀ ਮਾਰਜਨ ਨਾਲ ਜਿਤਾਇਆ ਸੀ, ਫਿਰ ਕੰਗ ਸਾਹਿਬ ਵੀ ਜਿੱਤੇ ਹੈ ਤੇ ਹੁਣ ਆਪ ਜੀ ਦੇ ਸਾਹਮਣੇ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਸੀਟ ਹੈ, ਜਸਪਾਲ ਢਾਹੇ ਜੀ ਨੂੰ ਅ, ਇੱਕ ਤਰਫਾ ਜਿਹੜੀ ਜਿੱਤ ਹੈ ਉਹ ਹਾਸਲ ਹੋਈ ਹੈ। ਸੋ ਅਸੀਂ ਸਰੋਤਿਆਂ ਦਾ ਜਾਂ ਵੋਟਰਾਂ ਦਾ ਦੇਣਾ ਦੇ ਨਹੀਂ ਸਕਦੇ ਤੇ ਸਭ ਤੋਂ ਵੱਡਾ ਧੰਨਵਾਦ ਉਹਨਾਂ ਵਰਕਰਸ ਦਾ ਹੈ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਘਰ ਘਰ ਤੱਕ ਪਹੁੰਚਾਈਆਂ ਹਨ। ਸਰ, ਅੱਗੇ ਵੀ ਯੋਜਨਾਵਾਂ ਜਿਵੇਂ ਬਿਲਕੁਲ ਸਰ, ਜਿਵੇਂ ਦੇਖੋ ਆਮ ਆਦਮੀ ਪਾਰਟੀ ਪਹਿਲੀ ਵਾਰ ਪੰਜਾਬ 'ਚ ਸੱਤਾ 'ਚ ਆਈ ਹੈ ਤੇ ਹੌਲੀ ਹੌਲੀ ਕਰਕੇ ਪਹਿਲਾਂ ਜਿਵੇਂ ਤੁਹਾਨੂੰ ਪਹਿਲੇ ਹੀ ਦੱਸੇ ਵੀ ਐਮਐਲਏ ਬਣੇ, ਐਮਪੀ ਬਣੇ, ਐਮਪੀ ਸਾਹਿਬਾਨ ਬਣੇ ਹੈ, ਸਰਪੰਚ ਸਾਡੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਪਾਰਟੀ ਦੇ।
ਯੋਜਨਾਵਾਂ ਤਿਆਰ ਕੀਤੀਆਂ, ਕਿਉਂਕਿ ਜ਼ਿੰਮੇਵਾਰੀ ਵੱਧ ਗਈ ਬਹੁਤ।
ਹੁਣ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਉੱਤੇ ਵੀ ਜਿਹੜੀ ਪਾਰਟੀ ਹੈ ਕਾਬਜ ਹੋਈ ਹੈ ਤੇ ਹੁਣ ਜਿਵੇਂ ਪਹਿਲਾਂ ਵਿਕਾਸ ਕਰਵਾਇਆ ਜਾ ਰਿਹਾ ਸੀ, ਹੁਣ ਵਿਕਾਸ ਨੂੰ ਹੋਰ ਤੇਜ਼ੀ ਮਿਲੇਗੀ। ਜਿਹੜੇ ਕੰਮ ਜਿਹੜੇ ਪਿੰਡਾਂ ਦੇ ਵਿੱਚ ਦੇਖੇ ਹੈ ਕੰਪੇਨ ਦੇ ਦੌਰਾਨ, ਉਹ ਜਿਵੇਂ ਹੁਣ ਸੰਗਠਨ ਬਣਿਆਗਾ ਜ਼ਿਲ੍ਹਾ ਪਰਿਸ਼ਦ ਜਾਂ ਬਲਾਕ ਸੰਮਤੀ ਨੂੰ, ਉਹਨਾਂ ਦੁਆਰਾ ਵੀ ਅੱਗੇ ਵੱਧ ਕੇ ਕਰਵਾਏ ਜਾਣਗੇ ਜੀ।
ਚਰਚਾ ਬਹੁਤ
ਉਹ ਸਰ, ਜੇਕਰ ਇੰਨੇ ਕੁ ਜਿਹੜੇ ਆਪਣੇ ਆਪ 'ਚ ਸਿੱਖੇ ਸਿਖਾਏ ਕਹਿੰਦੇ ਸੀਗੇ, ਜੇਕਰ ਉਹਨਾਂ ਨੇ ਚੰਗੇ ਕੰਮ ਕੀਤੇ ਵੇ ਹੁੰਦੇ ਤਾਂ ਹੁਣ ਨਾਚ ਨਾ ਜਾਣੇ ਆਂਗਣ ਟੇਢਾ ਜਾਂ ਕਹਿ ਲਈਏ ਵੀ ਅ, ਪੁੱਜ ਨਾ ਹੋਵੇ ਤਾਂ ਥੂ ਕੋੜੀ ਵਾਲਾ ਕੰਮ ਕਹਿ ਸਕਦੇ ਆ। ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਨੌ ਸਿੱਖੀ ਹੈ? ਸਾਰੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸਾਡੇ ਲੀਡ ਕਰਦੇ ਆ, ਮੈਂ ਕਹਿੰਦਾ ਵੀ ਇੰਨੇ ਐਜੂਕੇਟਿਡ ਜਿਹੜੇ ਹੈਗੇ ਆ ਲੀਡਰ ਉਹ ਹੈ, ਤੇ ਅੱਜ ਕੱਲ ਤੁਸੀਂ ਦੇਖਿਆ ਹੋਣਾ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਦੀਆਂ ਗੱਲਾਂ ਮੈਂ ਕਹਿੰਦਾ ਇਕੱਲੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੋ ਰਹੇ ਆ, ਜਿਹੜੇ ਇਹੋ ਜਿਹੇ ਸ਼ਬਦ ਵਰਤ ਲਏ ਆ, ਉਹਨਾਂ ਨੂੰ ਮੈਂ ਕਹਿੰਦਾ ਉਮਰ ਲੰਘ ਗਈ ਹੋਣੀ। ਪਹਿਲਾਂ ਤਾਂ ਇਹ ਜਿਹੜੇ ਸ਼ਬਦ ਵਰਤਦੇ ਆ, ਉਹਨਾਂ ਨੂੰ ਆਪਣੇ ਆਪ ਵੱਲ ਝਾਤੀ ਮਾਰਨੀ ਚਾਹੀਦੀ ਹੈ। ਸੋ ਜ਼ਿਆਦਾ ਗੱਲਾਂ ਅਸੀਂ ਕਰਨੀ ਨੇ, ਅਸੀਂ ਤਾਂ ਜਿੱਤ ਦਾ ਨਜ਼ਾਰਾ ਲੈਣਾ ਹੈ ਹੁਣ, ਤੇ ਬਾਕੀ ਵੋਟਰ ਸਪੋਰਟਰਾਂ ਨੂੰ ਬਹੁਤ ਬਹੁਤ ਮੁਬਾਰਕ।
ਪਾਰਟੀ ਨੂੰ ਆ ਗਏ।
ਦੇਖੋ, ਅ, ਪਾਰਟੀ ਦੀ ਜੇ ਅਸੀਂ ਗੱਲ ਕਰੀਏ, ਮੇਰੇ ਹਿਸਾਬ ਦੇ ਨਾਲ ਅਸੀਂ ਅ, ਜ਼ਿਆਦਾਤਰ ਜਿਹੜੀ ਹੈ ਜਿੱਤ ਹਾਸਲ ਕੀਤੀ ਹੈ, ਦੋ ਜਾਂ ਤਿੰਨ ਦੇ ਉੱਤੇ ਹੈ ਜਿਹੜੀ ਹੈ ਅਸੀਂ ਨਹੀਂ ਕਾਮਯਾਬ ਹੋ ਪਾਏ। ਕੋਈ ਕਮੀਆਂ ਰਹੀਆਂ ਹੋਣਗੀਆਂ, ਉਹਨਾਂ ਨੂੰ ਵੀ ਦੂਰ ਕੀਤੇ ਜਾਊਗਾ। ਪਰ ਜੇ ਅਸੀਂ ਗੱਲ ਕਰੀਏ, ਇੱਕ ਤਰਫਾ ਜਿੱਤ ਅਸੀਂ ਕਹਿ ਸਕਦੇ ਹਾਂ। ਜੇਕਰ ਸੌ ਵਿੱਚੋਂ ਅਸੀਂ ਗੱਲ ਕਰੀਏ, ਓਵਰਆਲ ਮੈਂ ਕਹਿੰਦਾ ਅਸੀਂ ਨੱਬੇ ਪਰਸੈਂਟ ਦੇ ਕਰੀਬ ਕਾਮਯਾਬ ਹੋਏ ਹੋਣੇ ਆ। ਇਹ ਜਿਹੜਾ ਵੱਡਾ ਮਾਰਜਨ ਹੈ, ਜਿਹੜਾ ਲੋਕਾਂ ਨੇ ਇੱਕ ਵਾਰੀ ਫੇਰ ਵਿਸ਼ਵਾਸ ਜਤਾਇਆ, ਕਿਉਂਕਿ ਤੁਹਾਡੇ ਸਾਹਮਣੇ ਦੋ ਹਜ਼ਾਰ ਸਤਾਈ ਨੇੜੇ ਹੈ, ਚੋਣਾਂ ਅੱਗੇ ਆਉਣ ਵਾਲੀਆਂ ਹੈ। ਸੋ ਉਸ ਦੌਰਾਨ ਇਹੋ ਜਿਹੀ ਜਿੱਤ ਹਾਸਲ ਕਰਨੀ ਹੈ, ਜਦ ਕਿ ਬਹੁਤ ਜ਼ਿਆਦਾ ਲੋਕੀ ਜੇ ਗੱਲ ਕਰੀਏ ਵਿਰੋਧੀ ਜਿਹੜੀ ਹੈ ਨੈਗੇਟਿਵਿਟੀ ਫੈਲਾ ਰਹੇ, ਫਿਰ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ ਆਪ ਜੀ ਦੇ ਸਾਹਮਣੇ ਦੇਖੋ ਕਿਵੇਂ ਅ, ਫਿਰ ਇੱਕ ਵਾਰੀ ਫਿਰ ਉਚਾਈ ਤੇ ਗਿਆ ਹੈ।
ਚਰਚਾ ਵੀਹ ਸੌ ਸਤਾਈ ਦਾ।
ਤੁਸੀਂ ਆਪ ਕਹਿ ਰਹੇ ਹੋ ਜੀ, ਜੇ ਸੈਮੀਫਾਈਨਲ ਹੈ ਤਾਂ ਸੈਮੀਫਾਈਨਲ ਤਾਂ ਜਿੱਤ ਗਈ ਆਮ ਆਦਮੀ ਪਾਰਟੀ। ਪਹਿਲਾਂ ਸੈਮੀਫਾਈਨਲ ਜਿਹੜੀ ਜਿਮਨੀ ਚੋਣਾਂ ਸੀ, ਉਹਨਾਂ ਨੂੰ ਕਹਿੰਦੇ ਸੀਗੇ, ਉਹ ਵੀ ਜਿੱਤ ਗਏ ਸੀਗੇ।
ਤਾਂ ਨਹੀਂ ਆ ਜੂਗੇ ਜ਼ਿਆਦਾ ਸਤਾਈ ਤੱਕ ਗਏ?
ਹਾਂਜੀ?
ਓਵਰ ਕੌਨਫੀਡੈਂਸ ਨਹੀਂ ਹੋ ਜੂਗੇ ਸਤਾਈ ਤੱਕ ਆਉਂਦੇ ਆਉਂਦੇ?
ਓਵਰ ਕੌਨਫੀਡੈਂਸ ਨਾਂ ਦੀ ਸਰ ਕੋਈ ਚੀਜ਼ ਨਹੀਂ ਹੈ, ਇਹ ਡੈਮੋਕ੍ਰੇਸੀ ਹੈ। ਜੇਕਰ ਆਪਾਂ ਲੋਕਾਂ ਦੇ ਵਿੱਚ ਵਿਚਰਦੇ ਰਵਾਂਗੇ, ਉਹਨਾਂ ਦੇ ਕੰਮ ਕਰਦੇ ਰਵਾਂਗੇ, ਤੇ ਲੋਕਾਂ ਨੇ ਆਪ ਹੀ ਅਗਲੀ ਵਾਰ ਵੀ ਜਿਹੜੀ ਜਿੱਤ ਹੈ ਉਹ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਜਿਹੜਾ ਜਿੱਤ ਦਾ ਫਤਵਾ ਦੇਣਾ ਹੈ। ਤੇ ਇਹ ਜਿਹੜੀ ਜਿੱਤ ਹੈ ਲੋਕਪ੍ਰਿਯਤਾ ਦੀ ਹੈ ਤੇ ਆਮ ਆਦਮੀ ਪਾਰਟੀ ਦੀ ਹੈ, ਸਰਦਾਰ ਹਰਜੋਤ ਸਿੰਘ ਬੈਂਸ ਦੁਆਰਾ ਹਲਕੇ ਦੇ ਵਿੱਚ ਕਰਵਾਏ ਜਾ ਰਹੇ ਕੰਮਾਂ ਦੀ ਹੈ, ਤੇ ਭਗਵੰਤ ਮਾਨ ਜੀ ਜਿਵੇਂ ਲੀਡ ਕਰ ਰਹੇ ਹੈ ਪੂਰੇ ਪੰਜਾਬ ਦੇ ਵਿੱਚ, ਉਹਨਾਂ ਦੀ ਇਹ ਜਿੱਤ ਜਿਹੜੀ ਹੈ ਹੋਈ। ਬਹੁਤ ਬਹੁਤ ਧੰਨਵਾਦ, ਤੁਸੀਂ ਹਰ ਸਮੇਂ ਜਿਹੜੀ ਕਵਰੇਜ ਕੀਤੀ ਹੈ, ਪਾਰਟੀ ਦੇ ਖਰੇ ਕੰਮ ਵੀ ਪਾਰਟੀ ਨੂੰ ਦੱਸੇ, ਜੇ ਕਿਤੇ ਹੋਣ ਵਾਲੇ ਕੰਮ ਹੈ ਆਪ ਜੀ ਦੇ ਮਾਧਿਅਮ ਨਾਲ ਉਹ ਵੀ ਸਾਡੇ ਤੱਕ ਪੁੱਜਦੇ ਆ। ਬਹੁਤ ਬਹੁਤ ਧੰਨਵਾਦ।